ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ Punjabi Literature ਨਾਲ ਸੰਬੰਧਿਤ ਕੁਝ ਪ੍ਰਸ਼ਨਾਂ ਦੇ ਉੱਤਰ ਲੱਭਣ ਦੀ ਕੋਸ਼ਿਸ਼ ਕਰਾਂਗੇ ਜੀ। ਪਹਿਲਾ ਹੈ ਜੀ, ਕੀ ਹਿੰਦੀ ਮਾਧਿਅਮ ਵਾਲੇ ਵੀ Punjabi Literature ਲੈ ਸਕਦੇ ਆ? ਕਿੱਥੋਂ ਸ਼ੁਰੂਆਤ ਕਰੀਏ ਜੀ Punjabi Literature ਦੀ ਤਿਆਰੀ ਦੀ? ਕੀ ਜ਼ਰੂਰੀ ਹੈ ਕੌਚਿੰਗ ਲੈਣਾ? ਇਹ ਪ੍ਰਸ਼ਨਾਂ ਦੇ ਉੱਤਰ ਅਸੀਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਇਹ ਗੱਲ ਹੈ ਜੀ, ਹਿੰਦੀ ਮੀਡੀਅਮ ਵਾਲੇ, ਹਾਂਜੀ, ਟੈਕਨੀਕਲੀ ਜੇ ਤੁਹਾਡੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਜਿਨ੍ਹਾਂ ਨੇ ਹਿੰਦੀ ਮੀਡੀਅਮ ਲਿਆ ਆ, ਉਹ ਵੀ Punjabi Literature ਆਪਸ਼ਨਲ ਲੈ ਸਕਦੇ ਆ ਜੀ, ਕੋਈ ਦਿੱਕਤ ਨਹੀਂ ਹੈ ਜੀ। ਪਰ ਵਿਹਾਰਿਕ ਰੂਪ ਵਿੱਚ ਸਟੂਡੈਂਟ ਕਹਿੰਦੇ ਕਿ ਸਾਨੂੰ ਇਹ ਸਮੱਸਿਆ ਆਉਂਦੀ ਆ ਕਿ ਜਦੋਂ ਅਸੀਂ ਹੁਣ ਹਿੰਦੀ ਲਿਖਾਂਗੇ, 4-5 ਪੇਪਰ ਹਿੰਦੀ 'ਚ ਲਿਖਣੇ ਆ ਜੀ, ਸਾਰੀ ਤਿਆਰੀ ਹਿੰਦੀ 'ਚ ਕਰਨੀ ਆ, ਅਤੇ ਕਿਤੇ ਜਦੋਂ Punjabi Literature ਲਿਖਾਂਗੇ ਉੱਥੇ ਕਿਤੇ ਘਾਂਜਾ ਮਾਂਜਾ ਨਾ ਹੋ ਜਾਏ, ਵਿੱਚ ਹੀ ਸ਼ਬਦ ਸ਼ੁਬਦ ਮਿਕਸ ਅਪ ਨਾ ਹੋ ਜਾਣ, ਪੰਜਾਬੀ ਦੇ ਹਿੰਦੀ ਦੇ ਮਿਕਸ ਅਪ ਨਾ ਹੋ ਜਾਣ। ਦੇਖੋ ਜੀ, ਇਹਦੇ ਲਈ ਨਾ ਕੀ ਜ਼ਰੂਰੀ ਆ, ਪਹਿਲਾਂ ਤਾਂ ਤੁਸੀਂ ਯਾਦ ਕਰੋ ਕਿ ਜਦੋਂ ਤੁਸੀਂ ਨਾ 10ਵੀਂ ਲੈਵਲ ਤੱਕ ਸਕੂਲ 'ਚ ਪੜ੍ਹਦੇ ਸੀ, ਉਸ ਵੇਲੇ ਅੱਜ ਹਿੰਦੀ ਦਾ ਪੇਪਰ ਦਿੱਤਾ, ਇੱਕ ਦਿਨ ਛੱਡ ਕੇ ਪੰਜਾਬੀ ਦਾ ਪੇਪਰ ਦਿੰਦੇ ਸੀ। ਉਸ ਟਾਈਮ ਵੀ ਅਸੀਂ ਹਿੰਦੀ, ਪੰਜਾਬੀ, ਅੰਗਰੇਜ਼ੀ ਤਿੰਨ ਅਲੱਗ-ਅਲੱਗ ਭਾਸ਼ਾਵਾਂ ਨਾਲ ਵਿਚਰਦੇ ਰਹੇ ਹਾਂ। ਥੋੜ੍ਹੀਆਂ ਬਹੁਤੀਆਂ ਗਲਤੀਆਂ ਹੋ ਜਾਂਦੀਆਂ ਸੀਗੀਆਂ, ਪਰ ਫਿਰ ਵੀ ਉਸ ਵੇਲੇ ਅਸੀਂ ਤਿੰਨੇ ਭਾਸ਼ਾਵਾਂ ਨੂੰ ਇਕੱਠੇ ਲੈ ਕੇ ਚੱਲਦੇ ਸੀ। ਹੁਣ ਸਾਡੇ ਸਾਹਮਣੇ ਆਪਸ਼ਨ ਆ ਅਤੇ ਅਸੀਂ ਹੁਣ ਦੁਵਿਧਾ 'ਚ ਪੈ ਗਏ ਹਾਂ ਜੀ ਵੀ ਕੀ Punjabi Literature ਲੈ ਲਈਏ ਕਿ ਨਹੀਂ। ਕਹਿਣ ਦਾ ਭਾਵ ਆ ਕਿ ਸੰਭਾਵਨਾ ਭਾਵੇਂ ਹੈ ਗਲਤੀ ਹੋਣ ਦੀ, ਪਰ ਇਹ ਆਪਸ਼ਨ ਲਿਆ ਜਾ ਸਕਦਾ ਜੀ, ਲਿਆ ਜਾ ਸਕਦਾ। ਕੋਈ ਇੰਨੀ ਵੱਡੀ ਗੱਲ ਨਹੀਂ ਹੈ, ਕੋਈ ਇੰਨਾ ਔਖਾ ਕੰਮ ਨਹੀਂ ਹੈ। ਜੇ ਤੁਹਾਨੂੰ ਪੰਜਾਬੀ ਨਾਲ ਪਿਆਰ ਆ, ਪੰਜਾਬੀ ਸੱਭਿਆਚਾਰ ਨੂੰ ਤੁਸੀਂ ਜਾਣਦੇ ਆ, ਤੁਹਾਡਾ ਇੰਟਰਸਟ ਆ, ਤਾਂ ਇਹ ਲਿਆ ਜਾ ਸਕਦਾ। Punjabi literature as a optional ਲਿਆ ਜਾ ਸਕਦਾ। ਤੁਸੀਂ ਨਾ ਇਹਨੂੰ ਇੱਕ ਸਿੰਪਲ ਆਪਸ਼ਨਲ ਦੀ ਤਰ੍ਹਾਂ ਲੈ ਕੇ ਚੱਲਣਾ ਵੀ ਇਹਦਾ ਸਿਲੇਬਸ ਕੰਸਾਈਜ਼ ਆ ਜੀ, ਠੀਕ ਠਾਕ ਸਿਲੇਬਸ ਆ, ਠੀਕ ਸਮੇਂ 'ਚ ਤਿਆਰੀ ਹੋ ਜਾਂਦੀ ਆ ਜੀ, ਅਤੇ ਸਟੈਟਿਕ ਜਿਹਾ ਸਿਲੇਬਸ ਆ, ਅਤੇ ਤੁਹਾਡਾ ਇੰਟਰਸਟ ਵੀ ਆ ਅਤੇ ਨੰਬਰ ਵੀ ਠੀਕ ਠਾਕ ਆ ਜਾਂਦੇ ਆ। ਇਹ ਹਿਸਾਬ ਦੀਆਂ ਗੱਲਾਂ ਮਨ ਵਿੱਚ ਲਿਆਉਂਗੇ ਤਾਂ ਤੁਸੀਂ ਇਹਨੂੰ ਇੱਕ ਆਪਸ਼ਨਲ ਸਬਜੈਕਟ ਦੇ ਰੂਪ ਵਿੱਚ ਤਿਆਰੀ ਕਰੋਗੇ। ਪੇਪਰ 'ਚ ਲਿਖਤਾ ਜੀ, ਨੰਬਰ ਲਿਆ ਸਿਲੈਕਸ਼ਨ ਲਈ, ਚਲੋ ਜੀ ਹੋ ਗਿਆ ਕੰਮ। ਇਹ ਗੱਲ ਹੁੰਦਾ ਕੀ ਆ ਨਾ ਕਿ ਦੇਖੋ, ਇੱਕ ਮਾਧਿਅਮ ਆ ਮੇਨ ਅੰਗਰੇਜ਼ੀ, ਇੰਗਲਿਸ਼। ਹੁਣ ਇੰਗਲਿਸ਼ ਵਿੱਚ ਸਾਰਿਆਂ ਨੂੰ ਉਨੀ ਸਮਝ ਨਹੀਂ ਲੱਗਦੀ, ਤਾਂ ਇਹ ਸਾਇੰਟੀਫਿਕਲੀ ਪ੍ਰੂਵ ਵੀ ਆ ਕਿ ਜਿਹੜੀ ਸਾਡੀ ਮਾਤ ਭਾਸ਼ਾ ਹੁੰਦੀ ਆ, ਸਾਨੂੰ ਉਹਦੇ ਵਿੱਚ ਹੀ ਜ਼ਿਆਦਾ ਸਮਝ ਲੱਗਦੀ ਆ। ਹੁਣ ਸਾਡੀ ਮਾਤ ਭਾਸ਼ਾ ਕਿਹੜੀ ਆ ਜੀ? ਪੰਜਾਬੀ, ਠੀਕ, ਪੰਜਾਬੀ। ਪਰ ਪੰਜਾਬੀ ਵਿੱਚ ਉਨਾ ਮੈਟਰ ਨਹੀਂ ਹੈਗਾ, ਉਨਾ ਮੈਟਰ ਨਹੀਂ ਹੈਗਾ ਜੀ ਮਾਰਕੀਟ ਵਿੱਚ, ਉਨੀਆਂ ਕੋਚਿੰਗਾਂ ਨਹੀਂ ਹੈਗੀਆਂ।
ਠੀਕ ਹੈ ਜੀ, ਉਨੀ ਗਾਈਡੈਂਸ ਨਹੀਂ ਹੈਗੀ ਅਤੇ ਇਸ ਕਰਕੇ ਬੱਚਾ ਅੰਗਰੇਜ਼ੀ ਲੈ ਨਹੀਂ ਪਾਉਂਦਾ, ਪੰਜਾਬੀ ਉਹਦੀ ਮਾਤ ਭਾਸ਼ਾ ਆ, ਤਾਂ ਕਿੱਧਰ ਨੂੰ ਜਾਵੇ? ਉਹ ਕਹਿੰਦਾ ਚਲੋ ਇੱਦਾਂ ਕਰਦੇ ਹਾਂ ਕਿ ਸਾਡੀ ਮਾਸੀ ਭਾਸ਼ਾ, ਕਿਉਂਕਿ ਹਿੰਦੀ ਪੰਜਾਬੀ ਨਾਲ ਮਿਲਦੀ ਆ, ਇਹ ਇਕੱਠੀਆਂ, ਇਹਨਾਂ ਦਾ ਓਰੀਜਨ ਇਕੱਠਾ ਹੀ ਹੋਇਆ ਜੀ। ਪੰਜਾਬੀ, ਹਿੰਦੀ ਆਹ ਜਿਹੜੀਆਂ ਹੈਗੀਆਂ ਹੋਰ ਉੱਤਰ ਭਾਰਤ ਦੀਆਂ ਭਾਸ਼ਾਵਾਂ, ਆਧੁਨਿਕ ਆਰਿਆ ਭਾਸ਼ਾਵਾਂ, ਉਹ ਜਿਹੜੀਆਂ ਆਪਣੀਆਂ ਬੰਗਾਲੀ ਕਹਿ ਲਓ, ਅਸਮੀ ਕਹਿ ਲਓ, ਹਿੰਦੀ ਕਹਿ ਲਓ, ਪੰਜਾਬੀ ਕਹਿ ਲਓ, ਇਹਨਾਂ ਦਾ ਓਰੀਜਨ ਇਕੱਠਾ ਹੀ ਹੋਇਆ ਜੀ। ਇੱਕ ਤਾਂ ਇਹ ਗੱਲ ਅਤੇ ਦੂਸਰਾ ਵੀ ਅਸੀਂ ਬਚਪਨ ਤੋਂ ਹਿੰਦੀ ਫਿਲਮਾਂ ਦੇਖਦੇ ਆਏ ਹਾਂ ਜੀ, ਅਤੇ ਨੈਸ਼ਨਲ ਲੈਵਲ 'ਤੇ ਆਪਾਂ ਨੈਸ਼ਨਲ ਚੈਨਲਾਂ ਨਾਲ ਜੁੜੇ ਹੁੰਦੇ ਹਾਂ ਅਤੇ ਅਸੀਂ ਪੰਜਾਬ ਤੋਂ ਬਾਹਰ ਵਾਲੀ ਸਟੇਟਾਂ ਨਾਲ ਗੱਲ ਕਰਨ ਲਈ ਹਿੰਦੀ ਵਰਤਦੇ ਹਾਂ ਅਤੇ ਹਿੰਦੀ ਨਾਲ ਸਾਡਾ ਚੰਗਾ ਵਾਹ ਆ, ਅਸੀਂ ਹਿੰਦੀ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਜੀ, ਸਕੂਲ ਤੱਕ ਅਸੀਂ ਪੜ੍ਹੀ ਵੀ ਹੈਗੀ ਆ। ਅਤੇ ਬੱਚੇ ਕਹਿੰਦੇ ਚਲੋ ਇੱਦਾਂ ਕਰਦੇ, ਹਿੰਦੀ ਮੀਡੀਅਮ ਲੈ ਲੈਂਦੇ ਹਾਂ ਜੀ। ਉਹ ਹਿੰਦੀ ਮਾਧਿਅਮ ਲੈ ਲੈਂਦੇ ਜੀ ਲਿਖਣ ਲਈ, ਲੈ ਲਿਆ ਜੀ। ਹੁਣ ਅੱਗੇ ਚੱਕਰ ਇਹ ਪੈਂਦਾ ਕਿ ਹੁਣ ਜੇ ਹਿੰਦੀ Literature ਆਪਸ਼ਨਲ ਸਬਜੈਕਟ ਵੀ ਲਈਏ, ਹਿੰਦੀ Literature ਦਾ ਸਿਲੇਬਸ ਵਾਸਟ ਆ ਜੀ Punjabi Literature ਨਾਲੋਂ, ਤਾਂ ਇਸ ਕਰਕੇ ਉਹ ਕਹਿੰਦੇ ਵੀ ਹਿੰਦੀ Literature ਲੈਣ ਨਾਲੋਂ ਅਸੀਂ Punjabi Literature ਲੈ ਲੈਂਦੇ ਹਾਂ ਜੀ। Punjabi Literature ਮੈਂ ਦੱਸਿਆ ਸਿਲੇਬਸ ਠੀਕ ਠਾਕ ਆ, ਅਤੇ ਜਿਹੜਾ ਬੰਦਾ ਇੱਧਰ ਹਰਿਆਣਾ, ਪੰਜਾਬ, ਜੰਮੂ, ਹਿਮਾਚਲ ਇਸ ਏਰੀਏ 'ਚ ਰਹਿੰਦਾ ਆ, ਉਹ ਇੱਦਾਂ ਦੇ ਕਲਚਰ ਨਾਲ ਵਾਕਿਫ ਆ ਜੀ, ਸੱਭਿਆਚਾਰ ਨਾਲ ਵਾਕਿਫ ਆ, ਅਤੇ ਐਜ ਏ ਸਬਜੈਕਟ ਇਹਨੂੰ ਸਮਝਣ 'ਚ ਕੋਈ ਔਖ ਨਹੀਂ ਆਉਂਦੀ। ਠੀਕ, ਇਹ ਗੱਲ ਕਹਿੰਦਾ ਬਾਬਾ ਕਿ ਹਿੰਦੀ ਮਾਧਿਅਮ ਵਾਲੇ ਵੀ ਲੈ ਸਕਦੇ ਆ Punjabi literature as a optional. ਠੀਕ ਹੈ, ਅਗਲਾ ਸਟੈਪ ਆਉਂਦਾ ਜੀ ਵੀ ਤਿਆਰੀ ਕਿਸ ਤਰ੍ਹਾਂ ਕਰੀਏ। ਮੰਨ ਲਓ ਅਸੀਂ ਇਹ ਕਿਸੇ ਵੀ ਮਾਧਿਅਮ 'ਚ ਪੇਪਰ ਲਿਖਣਾ ਆ, ਤੁਸੀਂ ਮਤਲਬ Punjabi Literature ਚੂਜ਼ ਕਰ ਲਿਆ, ਹੁਣ ਗੱਲ ਆ ਗਈ ਹੈ ਜੀ ਤਿਆਰੀ ਕਿੱਦਾਂ ਕਰੀਏ, ਤਿਆਰੀ ਦੀ ਸ਼ੁਰੂਆਤ ਕਿੱਥੋਂ ਕਰੀਏ। ਠੀਕ, ਦੇਖੋ ਸ਼ੁਰੂਆਤ ਨਾ, ਕਿਉਂਕਿ ਤੁਸੀਂ ਸਿਲੇਬਸ ਤਾਂ ਦੇਖ ਹੀ ਲੈਣਾ ਜੀ, ਪੇਪਰ 1 ਆ, ਪੇਪਰ 2 ਆ, ਹੈ ਨਾ। ਇੱਕ ਪਹਿਲੇ 'ਚ ਮੇਨਲੀ ਤੁਹਾਡੀ ਗ੍ਰਾਮਰ ਆ, ਦੂਜੇ 'ਚ ਮੇਨਲੀ ਤੁਹਾਡਾ Literature ਆ। ਅਤੇ ਮੈਂ ਇਹ ਹਮੇਸ਼ਾ ਰਿਕਮੈਂਡ ਕਰਦਾ ਹੁੰਦਾ ਕਿ ਤੁਸੀਂ ਸ਼ੇਖ ਫਰੀਦ ਜੀ ਤੋਂ ਸ਼ੁਰੂਆਤ ਕਰੋ ਜੀ। ਦੂਸਰੇ ਪੇਪਰ ਦਾ ਪਹਿਲਾ ਟੋਪਿਕ ਆ ਸ਼ੇਖ ਫਰੀਦ। ਸ਼ੇਖ ਫਰੀਦ ਜੀ ਤੋਂ ਸ਼ੁਰੂਆਤ ਕਰੋ। ਅਤੇ ਸ਼ੁਰੂਆਤ ਕਰਨ ਦਾ ਤਰੀਕਾ ਕੀ ਆ? ਇਹਨਾਂ ਦੇ ਜੋ ਟੈਕਸਟ ਤੁਹਾਡੇ ਸਿਲੇਬਸ ਵਿੱਚ ਮੈਂਸ਼ਨ ਆ, ਸ਼ੇਖ ਫਰੀਦ ਜੀ ਦੇ ਸ਼ਲੋਕ ਮੈਂਸ਼ਨ ਆ, ਤੁਸੀਂ ਉਹ ਸ਼ਲੋਕ ਪੜ੍ਹ ਲੈਣੇ ਜੀ। ਸ਼ਲੋਕ ਪੜ੍ਹ ਲੈਣੇ, ਪ੍ਰੋਫੈਸਰ ਸਾਹਿਬ ਸਿੰਘ ਦੀ ਸਟੀਕ ਮੇਨ ਬੁੱਕ ਤੋਂ ਸ਼ਲੋਕ ਪੜ੍ਹ ਲਏ ਜੀ। ਫਿਰ ਤੁਸੀਂ ਨਾ ਸ਼ੇਖ ਫਰੀਦ ਜੀ ਉੱਤੇ ਜਿਹੜੇ 5-6 ਪ੍ਰਸ਼ਨ ਬਣਦੇ ਆ, 5-6 ਮੇਨ ਆਰਟੀਕਲ ਆ, ਉਹ ਪੜ੍ਹ ਲੈਣੇ ਜੀ, ਉਹ ਸੁਣ ਲੈਣੇ ਜੀ। ਮੈਂ ਤਾਂ ਰਿਕਮੈਂਡ ਕਰਾਂਗਾ ਕਿ ਤੁਸੀਂ ਮੇਰੇ ਜਿਹੜੇ ਨਾ ਹੈਗੇ ਆ YouTube 'ਤੇ ਰਿਕਾਰਡਡ ਲੈਕਚਰ ਆ, ਉਹਨੂੰ ਪਰਚੇਜ਼ ਕਰੋ ਜੀ ਤੁਸੀਂ।
ਉਹਨੂੰ ਪਰਚੇਜ ਕਰੋ। ਸ਼ਲੋਕ ਪੜ੍ਹ ਲਏ, ਬੇਸਿਕ ਟੈਕਸਟ ਪੜ੍ਹ ਲਿਆ ਅਤੇ ਨਾਲ ਦੇ ਲੱਗਦੇ ਤੁਸੀਂ ਮੇਨ ਲੈਕਚਰ ਸੁਣ ਲਏ, ਨੋਟਸ ਬਣਾ ਲਏ ਜੀ। ਫਿਰ ਇੱਕ ਟੈਸਟ ਦੇ ਦਿਓ ਜੀ ਉਹਦੇ ਉੱਤੇ। ਟੈਸਟ ਆਨਸਰ ਰਾਈਟਿੰਗ ਕਰ ਦਿਓ ਜੀ, ਚਾਹੇ ਦੇਖ ਕੇ ਕਰੋ, ਚਾਹੇ ਮੂੰਹ ਜ਼ਬਾਨੀ ਲਿਖੋ ਜੀ। ਉਹਦੇ ਉੱਤੇ ਫਿਰ ਤੁਸੀਂ ਆਨਸਰ ਲਿਖ ਦਿਓ। ਇੰਨਾ ਕੀ ਹੋਏਗਾ ਕਿ ਤੁਹਾਡਾ ਉਹ ਟੋਪਿਕ ਕੰਪਲੀਟ ਹੋ ਜਾਏਗਾ ਜੀ। ਆਨਸਰ ਰਾਈਟਿੰਗ ਉਸੇ ਵੇਲੇ ਨਹੀਂ ਕਰਨੀ, ਕੋਈ ਗੱਲ ਨਹੀਂ, ਪਹਿਲਾਂ ਸਿਲੇਬਸ ਖਤਮ ਕਰ ਲਓ, ਬਾਅਦ ਵਿੱਚ ਆਨਸਰ ਰਾਈਟਿੰਗ ਕਰ ਲਿਓ। ਇਹ ਵੀ ਅਪਰੋਚ ਠੀਕ ਆ ਜੀ। ਪਹਿਲਾਂ ਇੱਕ ਵਾਰੀ ਸਿਲੇਬਸ ਪੜ੍ਹ ਕੇ ਸਿਲੇਬਸ ਨੂੰ ਆਸਾਨ ਕਰ ਲਓ ਆਪਣੇ ਲਈ, ਫਿਰ ਆਨਸਰ ਰਾਈਟਿੰਗ ਕਰ ਲਿਓ ਜੀ ਜਦੋਂ ਐਗਜ਼ਾਮ ਲਾਗੇ ਆਏਗਾ। ਅੱਛਾ, ਇਹ ਗੱਲਾਂ ਹੋਈਆਂ ਜੀ। ਹੁਣ ਗੱਲ ਆਉਂਦੀ ਹੈ ਜੀ, ਕੀ ਕੋਚਿੰਗ ਲੈਣੀ ਚਾਹੀਦੀ ਹੈ? ਦੇਖੋ ਜੀ, ਇਹ ਜਿਹੜਾ ਐਗਜ਼ਾਮ ਆ ਨਾ, ਇਹ ਐਗਜ਼ਾਮ ਬਹੁਤ ਵੱਡਾ ਐਗਜ਼ਾਮ ਆ, ਅਹਿਮ ਐਗਜ਼ਾਮ ਆ। ਇੱਕ ਜ਼ਮਾਨਾ ਹੁੰਦਾ ਸੀ ਕਿ ਤੁਸੀਂ Punjabi Literature ਦੀਆਂ ਬੇਸਿਕ ਜਿਹੀ ਕਿਤਾਬਾਂ ਪੜ੍ਹੀਆਂ ਅਤੇ ਕੁਝ ਕੁ ਕੁਐਸਚਨ ਆਉਂਦੇ ਸੀ, ਚੋਇਸ ਵੀ ਕਾਫੀ ਹੁੰਦੀ ਸੀ ਅਤੇ ਤੁਸੀਂ ਜੋ ਜੋ ਤੁਹਾਨੂੰ ਆਉਂਦਾ ਆ ਤੁਸੀਂ ਉਹ ਲਿਖਤਾ ਜੀ। ਆਨਸਰ ਵੱਡੇ ਲਿਖਣੇ ਹੁੰਦੇ ਸੀ, ਜੋ ਕੁਝ ਵੀ ਤੁਹਾਨੂੰ ਉਸ ਟੋਪਿਕ ਬਾਰੇ ਪਤਾ ਸੀ ਤੁਸੀਂ ਲਿਖ ਲੁਖ ਦਿੰਦੇ ਸੀਗੇ, ਤੁਹਾਡੇ ਠੀਕ ਠਾਕ ਨੰਬਰ ਆ ਜਾਂਦੇ ਸੀ ਜੀ, ਚਲੋ ਜੀ ਸਿਲੈਕਸ਼ਨ ਹੋ ਗਈ। ਪਰ ਹੁਣ ਇਸ ਤਰ੍ਹਾਂ ਨਹੀਂ ਆ। ਹੁਣ ਪ੍ਰਸ਼ਨ ਕੀ ਆ ਜ਼ਿਆਦਾ, ਹੁਣ ਪ੍ਰਸ਼ਨ ਜ਼ਿਆਦਾ ਆ, ਠੀਕ, ਅਤੇ ਸਫੇ ਘੱਟ ਆ, ਅਤੇ ਤੁਸੀਂ ਉਨੇ ਹੀ ਸਫਿਆਂ 'ਚ ਵੱਧ ਤੋਂ ਵੱਧ ਗੱਲ ਲਿਖਣੀ ਆ ਜੀ, ਗਿਵਨ ਸਪੇਸ ਵਿੱਚ ਵੱਧ ਤੋਂ ਵੱਧ ਗੱਲ ਲਿਖਣੀ ਆ, ਠੀਕ। ਅਤੇ ਕੰਪੀਟੀਸ਼ਨ ਦਾ ਟਾਈਮ ਆ ਜੀ, ਤੁਹਾਡਾ ਨਾਲ ਦਾ ਕੰਪੀਟੀਟਰ ਵੀ ਬਹੁਤ ਤਿਆਰੀ ਕਰਦਾ ਪਿਆ ਆ, ਤਾਂ ਇਸ ਕਰਕੇ ਜੇ ਤੁਸੀਂ ਕਿਤਾਬਾਂ ਵਿੱਚ ਉਲਝ ਗਏ ਜਾਂ ਬਿਨਾਂ ਗਾਈਡੈਂਸ ਦੇ ਤੁਸੀਂ ਤਿਆਰੀ ਕਰਨ ਲੱਗ ਗਏ, ਫਿਰ ਤੁਹਾਡੀ ਐਨਰਜੀ ਬਹੁਤ ਵੇਸਟ ਹੋਣੀ ਆ। ਹੁਣ ਤੁਸੀਂ ਕਹੋਗੇ ਕਿ ਸਰ ਮੈਂ 8 ਘੰਟੇ ਪੜ੍ਹਿਆ, ਪਰ ਤੁਹਾਡੇ ਨਾਲ ਦੇ ਨੇ ਵੀ 8 ਘੰਟੇ ਪੜ੍ਹਿਆ, 7 ਘੰਟੇ ਪੜ੍ਹਿਆ, ਪਰ ਉਹਨੂੰ ਸਿੱਧਾ ਮੈਟਰ ਜੋ ਉਹਦੇ ਮੈਂਟਰ ਨੇ, ਗਾਈਡ ਨੇ ਦੱਸਿਆ ਉਹ ਪੜ੍ਹਿਆ ਅਤੇ ਤਿਆਰੀ ਕੀਤੀ। ਅਤੇ ਤੁਸੀਂ ਵਿੱਚ ਹੀ ਕਿਤਾਬਾਂ ਖਰੀਦਣ ਤੁਰੇ ਆ, ਵਿੱਚ ਹੀ ਤੁਸੀਂ ਪੂਰੀ ਪੂਰੀ ਕਿਤਾਬਾਂ ਪੜ੍ਹਦੇ ਪਏ ਆ, ਵਿੱਚ ਹੀ ਤੁਹਾਨੂੰ ਪਤਾ ਨਹੀਂ ਕਿ ਮੈਂ ਤਿਆਰੀ ਕਿਸ ਤਰ੍ਹਾਂ ਕਰਨੀ ਆ, ਕੀ ਕੀ ਕੁਐਸਚਨ ਆ ਸਕਦਾ, ਬਸ ਹਾਂ ਗਿਆਨ ਲੈ ਲਿਆ ਜੀ। ਇੱਦਾਂ ਗੱਲ ਨਹੀਂ ਬਣਨੀ। ਇਸ ਕਰਕੇ ਗਾਈਡੈਂਸ ਬਹੁਤ ਜ਼ਰੂਰੀ ਆ ਜੀ। ਬਿਨਾਂ ਗਾਈਡੈਂਸ ਨਹੀਂ ਗੱਲ ਬਣਨੀ, ਗਾਈਡੈਂਸ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਕਿਉਂਕਿ ਇੱਕ ਗਾਈਡ ਨੇ, ਇੱਕ ਕੋਚਿੰਗ ਵਾਲੇ ਨੇ, ਇੱਕ ਤੁਹਾਡੇ ਟੀਚਰ ਨੇ ਆਹ ਸਾਰਾ ਸਿਲੇਬਸ ਪੜ੍ਹ ਕੇ ਮੇਨ ਗੱਲਾਂ ਤੁਹਾਨੂੰ ਦੱਸ ਦੇਣੀਆਂ ਵੀ ਕਿੱਦਾਂ ਕਿੱਦਾਂ ਚੱਲਣਾ ਆ, ਤੁਹਾਨੂੰ ਟਿਪ ਪੂਰੇ ਦੇਣੇ ਆ ਅਤੇ ਤੁਹਾਡੇ ਸਾਹਮਣੇ ਮੈਟਰ ਰੱਖ ਦੇਣਾ ਜੀ, ਤੁਹਾਨੂੰ ਸਮਝਾ ਦੇਣਾ ਆ ਅਤੇ ਤੁਹਾਡਾ ਕੰਮ ਕੀ ਹੈ ਜੀ, ਸਮਝ ਕੇ ਉਹਨੂੰ ਯਾਦ ਕਰਨਾ ਅਤੇ ਆਨਸਰ ਰਾਈਟਿੰਗ ਕਰਨੀ, ਠੀਕ। ਇਸ ਕਰਕੇ ਗਾਈਡੈਂਸ ਬਹੁਤ ਜ਼ਰੂਰੀ ਆ। ਬਿਨਾਂ ਗਾਈਡੈਂਸ ਦੇ ਤੁਸੀਂ ਅੱਜ ਦੇ ਟਾਈਮ ਵਿੱਚ ਕਹੀਏ ਕਿ ਆਪਸ਼ਨਲ ਤਿਆਰ ਕਰ ਲਈਏ, ਤਿਆਰ ਹੋ ਸਕਦਾ ਤੁਹਾਡਾ ਹੋਵੇ, ਪਰ ਨਾ ਨੰਬਰ ਉਹੀ 200 ਦੇ ਕਰੀਬ ਰਹਿ ਜਾਣੇ ਜੀ। ਤਾਂ ਜੇ 250 60 ਨਹੀਂ ਲਏ ਤਾਂ ਗੱਲ ਨਹੀਂ ਬਣਦੀ, ਇੱਕ ਇੱਕ ਨੰਬਰ 'ਤੇ ਤਾਂ ਰੈਂਕ ਅੱਗੇ ਪਿੱਛੇ ਹੋ ਜਾਂਦਾ ਜੀ। ਅੱਛਾ, ਹੁਣ ਸਟੂਡੈਂਟ ਕਹਿੰਦੇ ਕਿ ਸਰ ਵੀ ਕੋਚਿੰਗ ਜ਼ਰੂਰੀ ਆ, ਅਸੀਂ ਲੈਣੀ ਵੀ ਚਾਹੁੰਦੇ ਹਾਂ, ਗਾਈਡੈਂਸ ਜ਼ਰੂਰੀ ਆ, ਪਰ ਕੀ ਆ ਇਹ ਕੋਸਟਲੀ ਬਹੁਤ ਆ।
ਕੋਸਟਲੀ ਬਹੁਤ ਆ, ਇਹਨਾਂ ਦੀ ਫੀਸਾਂ ਬਹੁਤ ਜ਼ਿਆਦਾ ਆ। ਦੇਖੋ ਜੀ, ਇਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਨਾ ਮੈਂ ਤੁਹਾਡੇ ਲਈ ਸਾਰਾ ਸਿਲੇਬਸ ਕਵਰ ਕੀਤਾ ਜੀ। ਉਹ ਸਾਰਾ ਸਿਲੇਬਸ ਕਵਰ ਕਰਕੇ ਮੈਂ ਆਪਣੇ YouTube channel 'ਤੇ ਪੂਰਾ ਰਿਕਾਰਡਡ ਲੈਕਚਰਸ ਦੀ ਲਿਸਟ ਬਣਾਈ ਹੋਈ ਆ। ਇੱਕ ਤਾਂ ਹੈਗਾ ਜੀ ਮੈਂ ਹਾਲ ਜਿੱਦਾਂ ਅੱਜ ਵੀਡੀਓ ਬਣਾ ਰਿਹਾ ਟਿਪਸ ਦੀ ਵੀਡੀਓ, ਇਹ ਤਾਂ ਹੈ ਹੀ ਹੈ, ਮੈਂ ਪੂਰਾ ਸਿਲੇਬਸ ਖਤਮ ਕੀਤਾ ਹੋਇਆ ਜੀ ਤੁਹਾਡੇ ਲਈ ਕਿਤਾਬਾਂ ਪੜ੍ਹ ਕੇ, ਖੋਜ ਪੱਤਰਿਕਾਵਾਂ ਪੜ੍ਹ ਕੇ, ਮੇਨ ਮੇਨ ਬੁੱਕਸ ਪੜ੍ਹ ਕੇ, ਉਹਦੇ ਵਿੱਚੋਂ ਕੰਮ ਦਾ ਮੈਟਰ ਚੱਕ ਕੇ ਸਿੱਧਾ ਤੁਹਾਨੂੰ ਟੋਪਿਕ ਕਵਰ ਕਰਵਾਇਆ ਹੋਇਆ ਜੀ। ਅਤੇ ਤੁਹਾਨੂੰ ਦੱਸਿਆ ਵੀ ਹੈ ਕਿ ਕੀ ਪੜ੍ਹਨਾ, ਕੀ ਛੱਡਣਾ, ਕੀ ਰੱਟਾ ਲਾਉਣਾ, ਕਿਸ ਹਿਸਾਬ ਨਾਲ ਇੰਟਰੋਡਕਸ਼ਨ ਦੇਣੀ, ਕਿਸ ਹਿਸਾਬ ਨਾਲ ਕਨਕਲੂਜਨ ਕਰਨਾ, ਠੀਕ, ਇਸ ਹਿਸਾਬ ਦੀਆਂ ਗੱਲਾਂ ਮੈਂ ਇਹਨਾਂ 'ਚ ਦੱਸੀਆਂ ਹੋਈਆਂ, ਠੀਕ। ਅਤੇ ਇਸ ਕਰਕੇ ਇਹਨਾਂ ਦੀ ਫੀਸ ਵੀ ਮੈਂ ਬੜੀ ਜੈਨੂਅਨ ਜਿਹੀ ਰੱਖੀ ਹੋਈ ਹੈ ਜੀ, ਠੀਕ ਠਾਕ ਫੀਸ ਰੱਖੀ ਆ ਆਪਣੀ ਮਿਹਨਤ ਨੂੰ ਦੇਖਦੇ ਹੋਏ, ਅਤੇ 8000 ਮੈਂ ਰਿਕਾਰਡਡ ਲੈਕਚਰਸ ਦੀ ਫੀਸ ਰੱਖੀ ਆ। ਅਤੇ ਮੈਂ ਇਹ ਰਿਕਮੈਂਡ ਕਰਾਂਗਾ ਕਿ ਤੁਸੀਂ ਮੇਰੇ ਰਿਕਾਰਡਡ ਲੈਕਚਰ ਖਰੀਦੋ, ਇੱਕ ਵੱਡੇ ਸ਼ੁਰੂ ਹੋ ਜਾਓ ਜੀ ਅਤੇ ਬੇਸਿਕ ਬੁੱਕਸ ਪੜ੍ਹੋ ਜੋ ਤੁਹਾਡੇ ਸਿਲੇਬਸ ਵਿੱਚ ਮੈਂਸ਼ਨ ਆ, ਅਤੇ ਉਸ ਟੋਪਿਕ ਦੇ ਉੱਤੇ ਲੈਕਚਰ ਸੁਣ ਲਓ, ਨੋਟਸ ਬਣਾ ਲਓ, ਠੀਕ। ਅਤੇ ਬਾਅਦ ਵਿੱਚ ਮੈਨੂੰ ਟੈਸਟ ਦੇ ਦਿਓ, ਆਨਸਰ ਰਾਈਟਿੰਗ ਕਰ ਲਓ ਜੀ। ਟੈਸਟ ਸੀਰੀਜ਼ ਜਾਂ ਆਨਸਰ ਰਾਈਟਿੰਗ ਲਈ ਨਾ ਮੇਰੀ ਅਲੱਗ ਤੋਂ ਫੀਸ ਆ ਜੀ 5000, 5000, ਠੀਕ ਹੈ ਜੀ। ਕੋਰਸ ਫੀਸ ਹੋ ਗਈ 8000, ਟੈਸਟ ਲਈ 5000। ਤੁਸੀਂ ਜਦੋਂ ਮੇਰਾ ਇਹ ਕੋਰਸ ਲੈਂਦੇ ਆ ਅਤੇ ਇੱਦਾਂ ਦੀ ਗੱਲ ਨਹੀਂ ਕਿ ਫਿਰ ਵੀ ਤੁਹਾਨੂੰ ਅੜਚਣਾਂ ਆਉਣੀਆਂ ਜੀ, ਕੋਈ ਨਾ ਕੋਈ ਤੁਹਾਡੇ ਮਨ 'ਚ ਸ਼ੰਕਾ ਰਹਿ ਜਾਣੀ ਆ, ਅਤੇ ਉਹ ਤੁਸੀਂ ਮੈਨੂੰ ਟੈਕਸਟ ਕਰਕੇ, ਵੋਇਸ ਮੈਸੇਜ ਕਰਕੇ, ਕਾਲ ਕਰਕੇ, ਮੇਰੇ ਨਾਲ ਗੱਲ ਕਰਕੇ ਅਸੀਂ ਆਪਸ ਵਿੱਚ ਉਹ ਗੱਲਾਂ ਡਿਸਕਸ ਕਰ ਸਕਦੇ ਹਾਂ ਜੀ, ਠੀਕ ਹੈ ਜੀ। ਅਤੇ ਮੈਂ ਇੱਕ ਵਾਰ ਰਿਵਾਈਜ਼ ਕਰਦਾ, ਹਾਂਜੀ, ਹਿੰਦੀ ਮੀਡੀਅਮ ਵਾਲੇ ਵੀ Punjabi Literature ਲੈ ਸਕਦੇ ਆ ਜੀ। ਤਿਆਰੀ ਸ਼ੁਰੂ ਕਰਨ ਲਈ ਪੇਪਰ 2 ਸ਼ੇਖ ਫਰੀਦ ਜੀ ਤੋਂ ਤਿਆਰੀ ਸ਼ੁਰੂ ਕੀਤੀ ਜਾ ਸਕਦੀ ਆ। ਅੱਛਾ ਜੀ, ਨਹੀਂ ਵੀ ਤੁਹਾਨੂੰ ਲੱਗਦਾ ਕਿ ਹਾਂ ਵੀ ਸ਼ੇਖ ਫਰੀਦ ਜੀ ਵਾਲਾ ਟੋਪਿਕ ਔਖਾ ਆ, ਤੁਸੀਂ ਨਾਨਕ ਸਿੰਘ ਤੋਂ ਸ਼ੁਰੂ ਕਰ ਦਿਓ ਜੀ, ਤੁਸੀਂ ਕਿਸੇ ਨਾਟਕ ਤੋਂ ਸ਼ੁਰੂ ਕਰ ਦਿਓ ਜੀ, ਤੁਸੀਂ ਸਫਰਨਾਮੇ ਤੋਂ ਸ਼ੁਰੂ ਕਰ ਦਿਓ ਜੀ, ਤੁਸੀਂ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਲੇਖਾਂ ਤੋਂ ਸ਼ੁਰੂ ਕਰ ਦਿਓ। ਸ਼ੁਰੂ ਕਰੋ, ਕਿਤੋਂ ਵੀ ਸ਼ੁਰੂ ਕਰੋ। ਜਦੋਂ ਸ਼ੁਰੂ ਕਰੋਗੇ, ਹੌਲੀ ਹੌਲੀ ਸਿਲੇਬਸ ਖਤਮ ਹੋਏਗਾ, ਤੁਹਾਡਾ ਕੌਨਫੀਡੈਂਸ ਬਿਲਡ ਅਪ ਹੋਏਗਾ, ਤੁਹਾਨੂੰ ਚੰਗਾ ਲੱਗਣ ਲੱਗ ਜਾਏਗਾ ਜੀ, ਤਾਂ ਫਿਰ ਹੌਲੀ ਹੌਲੀ ਸਿਲੇਬਸ ਬਾਕੀ ਵੀ ਕੰਪਲੀਟ ਹੋ ਜਾਏਗਾ, ਠੀਕ ਹੈ ਜੀ। ਅਤੇ ਇਹ ਮੇਰੇ ਲੈਕਚਰ ਤੁਸੀਂ ਪਰਚੇਜ਼ ਕਰ ਸਕਦੇ ਹੋ ਜੀ, ਅਤੇ ਬਾਕੀ ਕੋਈ ਤੁਹਾਡੀ ਹੋਰ ਡਾਊਟ ਹੋਗਾ ਉਹ ਅਸੀਂ ਗੱਲਬਾਤ ਰਾਹੀਂ ਡਿਸਕਸ ਕਰ ਲਾਂਗੇ ਜੀ, ਠੀਕ ਹੈ ਜੀ। ਅੱਜ ਲਈ ਇੰਨਾ ਹੀ ਰੱਖਦੇ ਹਾਂ, ਸ਼ੁਕਰੀਆ, ਸਤਿ ਸ਼੍ਰੀ ਅਕਾਲ।